ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਵੀਡੀਓ ਆਪਣੀ ਪਹਿਲੀ ਆ, ਜਿੱਥੇ ਕਿਸੇ ਭਰਾ ਨੇ ਪਹੁੰਚ ਕਰਨੀ ਆ ਸਰਹਾਲੀ ਕਲਾਂ, ਠੀਕ ਆ ਜੀ। ਸਰਹਾਲੀ ਤੁਸੀਂ ਵਿਜ਼ਿਟ ਕਰ ਲਿਓ ਜੇ, ਪਿੰਡ ਸਰਹਾਲੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਜਦੋਂ ਦੋਸਤੋ ਤੁਸੀਂ ਵਿਜ਼ਿਟ ਕਰੋਗੇ, ਕੋਈ ਭਰਾ ਇਧਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਹਰੀਕੇ ਪੱਤਨ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਸਰਹਾਲੀ ਵਿਜ਼ਿਟ ਕਰੋਗੇ। ਸਰਹਾਲੀ ਤੋਂ ਇੱਕ ਸੜਕ ਜਾਂਦੀ ਹੈ ਸੁਹਾਵੇ ਨੂੰ, ਸੁਹਾਵਾ ਰੋਡ ਆ, ਸਰਹਾਲੀ ਤੁਸੀਂ ਵਿਜ਼ਿਟ ਕਰ ਲਿਓ, ਠੀਕ ਆ ਜੀ। ਤੇ ਬਿਜਲੀ ਘਰ ਬਿਲਕੁਲ ਨੇੜੇ, ਠੀਕ ਆ ਜੀ, ਨੇੜੇ ਬਿਜਲੀ ਘਰ, ਸੁਹਾਵਾ ਰੋਡ, ਪਿੰਡ ਸੁਹਾਵੇ ਨੂੰ ਗਾਂਹ ਸੜਕ ਚਲੀ ਜਾਂਦੀ ਆ। ਜੱਜ ਵੀਰ ਦੇ ਘਰ ਆਇਆ ਦੋਸਤੋ, ਵੀਡੀਓ ਪਹਿਲੀ ਆ, ਵਪਾਰ ਦਾ ਵੀਰ ਦਾ ਕੰਮ ਆ। ਬਾਕੀ ਪੁੱਛਾਂਗੇ ਆਪਾਂ ਕਿੰਨੇ ਕੁ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕਿੱਤਾ ਕੰਮ ਕਰਦੇ ਆ ਰਹੇ ਨੇ। ਬਾਕੀ ਮੇਰਾ ਭਰਾ ਇੱਥੇ ਆਓ, ਆਣ ਕੇ ਆਪਣੀ ਨਿਰਖ ਪਰਖ ਤਸੱਲੀ ਕਰ ਲਿਆ ਜੀ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਤੁਹਾਨੂੰ ਟੋਟਲ ਆਪਾਂ 6 ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ 4 ਮੱਝਾਂ ਝੋਟੀਆਂ, 2 ਟੁਕੀਆਂ ਗੱਭਣ ਤੇ 2 ਸੂਈਆਂ ਸਵਾਈਆਂ ਨੇ ਤੇ ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਦਿਖਾ ਦਿਆਂਗੇ। ਕੋਈ 18 ਕੁ ਲੀਟਰ ਦੁੱਧ ਤੋਂ ਸਟਾਰਟਿੰਗ ਹੋਈ ਆ। ਇੱਕ ਵੀਰ ਉਹਨਾਂ ਨੇ ਬਿਲਕੁਲ ਆਪਣੇ ਘਰੋਂ ਜਿਹੜਾ ਇੱਕ ਦੋਸਤੋ ਘਰੋਂ ਜਿਹੜਾ ਇੱਕ ਕੱਟਾ ਸੇਲ ਕਰਦੇ ਆ, ਬਿਲਕੁਲ ਜੰਪਲ ਇਸ ਘਰ ਦਾ ਹੀ ਇਹਦਾ। ਮਦਰ ਵੀ ਉਹਦੀ ਬੂਰੀ ਸੀਗੀ, ਠੀਕ ਆ ਜੀ। ਤੇ ਬਿਲਕੁਲ ਜਿਹੜਾ ਨੀਲੀ ਦੇ ਵਿੱਚ ਬੂਰਾ ਕੱਟਾ ਤੁਹਾਨੂੰ ਦਿਖਾ ਦਿਆਂਗੇ, ਰੱਤਾ ਬੂਰਾ ਤਿਲਾਂ ਵਾਲਾ ਵੀ ਆਪਾਂ ਕਹਿ ਸਕਦੇ ਆ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ 6 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਆਪਾਂ ਵੀਡੀਓ ਬਣਾ ਰਹੇ ਆ। ਸੋ ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਜੱਜ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਭਾਜੀ ਠੀਕ ਠਾਕ?
ਹਾਂ ਠੀਕ ਠਾਕ ਵੀਰ ਜੀ, ਵਧੀਆ।
ਹੋਰ ਵੀ ਪੰਚਾਇਤੇ ਕੀ ਹਾਲ ਆ? ਠੀਕ ਠਾਕ? ਠੀਕ ਆ। ਲੈ ਵੀ ਜੱਜ ਵੀਰੇ, ਜਿਵੇਂ ਆਪਾਂ ਜ਼ਿਕਰ ਕੀਤਾ ਪਹਿਲੀ ਵੀਡੀਓ ਆਪਣੀ, ਵੈਸੇ ਵਪਾਰ ਦਾ ਤੁਹਾਡਾ ਕੰਮ ਆ, ਮਾਲ ਤਕਰੀਬਨ ਆਪਣੇ ਕੋਲ ਡੇਲੀ ਰੂਟੀਨ 'ਚ ਇਸੇ ਤਰ੍ਹਾਂ ਹੀ ਆਉਂਦਾ।
ਜੀ ਹਾਂਜੀ, ਇਸੇ ਤਰ੍ਹਾਂ ਰਹਿੰਦਾ ਜੀ।
ਠੀਕ ਆ ਜੀ।
ਹਾਂਜੀ, ਸਾਨੂੰ ਕਰਦੇ ਨੂੰ ਸਾਡੇ ਡੈਡੀ ਨੇ ਪਿੱਛੋਂ ਤੋਂ ਕਰਦੇ ਰਹੇ, ਲੇਕਿਨ ਮੈਨੂੰ ਵੀ ਇਸ ਕੰਮ ਦੇ ਵਿੱਚ ਪਏ ਨੂੰ 15-16 ਸਾਲ ਹੋ ਗਏ ਜੀ।
ਕਿੰਨਾ ਕੁ ਟਾਈਮ ਹੋ ਗਿਆ ਵੈਸੇ ਆਪਾਂ ਨੂੰ ਵਪਾਰ ਕਰਦੇ ਨੂੰ? 15-16 ਸਾਲ ਹੋ ਗਏ, ਵੀ ਕਾਫੀ ਲੰਬਾ ਟਾਈਮ ਹੀ ਹੋ ਜਾਂਦਾ 15-16 ਸਾਲ।
ਹਾਂਜੀ ਹਾਂਜੀ, ਲੰਬਾ ਟਾਈਮ ਹੋ ਗਿਆ। ਹਾਂਜੀ ਹਾਂਜੀ
ਤੇ ਬਿਲਕੁਲ ਜੀ ਬਿਲਕੁਲ। ਜੱਜ ਵੀਰੇ, ਅੱਜ ਜਿਹੜੇ ਆਪਣੇ ਕੋਲ ਐਨੀਮਲ ਨੇ ਟੋਟਲ ਵੈਸੇ 6 ਕੁ ਨਾਗ ਆ, 5-4 ਕੁ ਨਾਗ ਜਿਹੜੀਆਂ ਆਪਾਂ ਮੱਝਾਂ ਦਿਖਾਉਣੀਆਂ ਨੇ, ਇੱਕ ਵੈੜ ਆ, ਤਿੰਨ ਪਸ਼ੂ ਆਪਣੇ ਕੋਲ ਜਿਹੜੇ ਹੁਣ ਇਸ ਵਕਤ ਦੁੱਧ ਤੇ ਚੱਲਣ ਡਏ ਆ, ਦੋ ਮੱਝਾਂ ਚੱਲਣ ਡਈਆਂ ਇਸ ਵਕਤ ਦੁੱਧ ਤੇ, ਇੱਕ ਵੈੜ ਆ, ਦੋ ਜਿਹੜੀਆਂ ਮੱਝਾਂ ਝੋਟੀਆਂ ਗੱਭਣ ਆਪਣੇ ਕੋਲ।
ਜੀ, ਹਾਂਜੀ ਹਾਂਜੀ ਜੀ, ਇੱਕ ਵੈੜ ਜੀ। ਹਾਂਜੀ ਹਾਂਜੀ ਹਾਂਜੀ, ਇੱਕ ਝੋਟੀ ਤੇ ਲੜਾਈ।
ਠੀਕ ਆ, ਠੀਕ ਆ। ਤਕਰੀਬਨ ਮਾਲ ਆਪਣੇ ਕੋਲ ਜਿਵੇਂ ਵੈੜਾਂ ਮੱਝਾਂ ਮਿਕਸ ਹੀ ਆਉਂਦਾ ਰਹਿੰਦਾ ਵੀ ਜ਼ਿਆਦਾਤਰ ਮੱਝਾਂ ਹੀ ਆਉਂਦੀਆਂ ਨੇ?
ਜ਼ਿਆਦਾਤਰ ਮਈਆਂ ਹੀ ਆਉਂਦੀਆਂ, ਵੈਸੇ ਗਾਂ ਵੀ ਆਈ ਜਾਂਦੀ ਹੈ ਜੀ ਇੱਕ ਦੀ।
ਠੀਕ ਆ, ਠੀਕ ਆ।
ਹਾਂਜੀ, ਜ਼ਿਆਦਾ ਮਈਆਂ ਲੈਣੀਆਂ। ਹਾਂਜੀ
ਬਾਕੀ ਵਪਾਰ ਲੈਣ ਦਾ ਕੰਮ ਹੈ, ਪਸ਼ੂ ਜਿਹੜਾ ਭਾਅ ਵਾਲਾ ਮਿਲ ਗਿਆ ਵੀ ਕੋਈ ਦੋ ਪੈਸੇ ਦੇਣ ਵਾਲਾ ਤੇ ਉਹ ਲੈਣਾ ਲੈਣਾ।
ਹਾਂਜੀ ਹਾਂਜੀ, ਲੈ ਲਈਦਾ ਜੀ।
ਠੀਕ ਆ।
ਹਾਂਜੀ,
ਤੋ ਸ਼ੁਰੂਆਤ ਕਰਾਂਗੇ ਕਿਸਾਨ ਵੀਰੋ, ਪਹਿਲਾਂ ਮੱਝਾਂ ਤੁਹਾਨੂੰ ਦਿਖਾ ਦਿਆਂਗੇ ਆਪਾਂ। ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਠੀਕ ਆ ਜੀ, ਕਿਉਂਕਿ ਪੈਸੇ ਖਰਚ ਕਰਨੇ ਆ ਕਿਸੇ ਭਰਾ ਨੇ, ਕੀਮਤ ਚੰਗੀ ਲਾ ਕੇ ਜਿਹੜਾ ਦੋਸਤੋ ਪਸ਼ੂ ਲਿਆ ਜਾਂਦਾ ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ। ਤੇ ਗੱਭਣ ਪਸ਼ੂ ਆਪਣਾ ਟਿੱਪ ਕੇ ਚੌਂ ਥਾਂ ਦੀ ਤਸੱਲੀ ਕਰ ਲਿਓ। ਜੱਜ ਕਿਹੜੇ ਪਾਸੇ ਸ਼ੁਰੂਆਤ ਕਰਦੇ ਆ ਵੀਰ?
ਇੱਥੋਂ ਕਰਨੀ ਵੱਡੀ ਮੱਝ ਵੀਰ ਜੀ।
ਆਜੋ ਸ਼ੁਰੂਆਤ ਕਰਦੇ ਆ ਦੋਸਤੋ।
ਹਾਂ
ਇੱਕ ਪਹਿਲੇ ਨੰਬਰ ਤੇ ਇੱਕ ਵੱਡੀ ਮੈਂਹ ਤੁਸੀਂ ਸਾਹਮਣੇ ਦੇਖ ਰਹੇ ਜੇ, ਸੂਈ ਸਵਾਈ ਹੈ ਤੇ ਇੱਕ ਦਾ ਸੂਆ ਪੂਰਾ ਵੇਰਵਾ ਦੇ ਦੇ ਵੀਰ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਵੀਰ ਜੀ, ਸੂਈ ਨੂੰ 8 ਦਿਨ ਹੋ ਗਏ ਆ, 8 ਤੋਂ 10 ਦਿਨ।
ਠੀਕ ਆ।
ਸੂਆ ਇਹਦਾ ਤੀਜਾ ਹੋਊਗਾ ਮੈਂਹ ਦਾ।
ਹਾਂਜੀ।
ਦੁੱਧ ਇਹਦੇ ਕੋਲ 12 ਕਿੱਲੋ ਹੈਗਾ ਜੀ।
ਹੂੰ ਹੂੰ ਠੀਕ ਆ।
ਚਵਾਈ ਦੀ ਚੰਗੀ ਆ, ਸੀਲ ਸਲਾਗਾ।
ਠੀਕ ਆ।
ਹਾਂਜੀ, ਇਹਦੇ ਮਗਰ ਕੱਟਾ ਜੀ।
ਬੱਚਾ ਦੇ ਮਗਰ ਕੀ ਆ? ਮਗਰ ਕੱਟਾ ਆ, ਆ ਬੱਚਾ, ਠੀਕ ਆ ਜੀ।
ਹਾਂਜੀ, ਹਾਂ ਲਾਈ।
ਇਹ ਮਗਰ ਕੱਟਾ ਮੇਲ ਕਾਫ ਆ, ਠੀਕ ਆ ਜੀ।
ਹਾਂਜੀ
ਤੇ 12 ਕਿੱਲੋ ਦੁੱਧ ਇਸ ਮੱਝ ਦੇ ਥੱਲੇ ਹਾਜ਼ਰ ਆ, ਤੀਜਾ ਸੂਆ। ਤੇ ਸੂਈ ਨੂੰ ਦਿਨ ਵੀ ਇੰਨੇ ਕਿ ਦੱਸੇ 8-10 ਦਿਨ, 10 ਕੁ ਦਿਨ ਹੀ ਆ।
ਹਾਂ, 10 ਦਿਨ ਹੋ ਗਏ। ਹਾਂ, 8-10।
ਪਹਿਲਾਂ ਹੀ ਚਵਾਈ ਦੱਸ ਦਈਏ ਵੀ ਪੂਰੀ ਤਸੱਲੀ ਇਹਦੀ
ਹਾਂਜੀ ਹਾਂਜੀ ਹਾਂਜੀ। ਇਹ ਮੈਂਹ ਦੀ ਚਵਾਈ ਚੰਗੀ, ਮਾੜੀ ਜਿਹੀ ਇੱਕ ਥਾਂ ਚ ਨਾ ਮਾੜੀ ਜਿਹੀ ਛਿੱਟਾ ਲਾਉਂਦੀ ਆ, ਜ਼ਿਆਦਾ ਨਹੀਂ।
ਆ। ਮਗਰਲੇ ਚੋਂ
ਯਾਨੀ ਕਿ ਹਾਂ ਬਾਲਟੀ ਲਪੇਟਦੀ ਆ ਕਿ ਮਗਰਲੇ ਥਾਂ 'ਚ ਮਾੜਾ ਜਿਹਾ ਛਿੱਟਾ ਲਾਉਂਦੀ, ਦੱਸਣਾ ਚੰਗਾ ਹੁੰਦਾ, ਮੁੜ ਕੇ ਅਗਲਾ ਆਖੇ ਵੀ ਦੱਸਿਆ ਨਹੀਂ ਨਾ ਵੀਡੀਓ।
ਠੀਕ ਆ, ਵੀ ਬਾਹਲਾ ਖਲਾਰ ਨਹੀਂ ਹੈਗਾ ਬਾਲਟੀ 'ਚ, ਹਾਂ ਮਾੜਾ ਜਿਹਾ ਛੱਟਾ ਹੈਗਾ ਮਗਰਲੇ ਥਣ ਚੋਂ।
ਹਾਂ, ਇਹ ਬਾਹਲਾ ਖਲਾਰ ਨਹੀਂ ਹੈਗਾ, ਮਾੜਾ ਜਿਹਾ ਲਾਉਂਦੀ। ਹਾਂਜੀ, ਮਗਰਲੇ ਥਾਂ 'ਚ।
ਠੀਕ ਆ।
ਹਾਂਜੀ,
ਬਾਬੀ ਇੱਕ ਵਾਰੀ ਤੁਹਾਨੂੰ ਢਾਂਚਾ ਦਿਖਾ ਦਿੰਦੇ ਆ ਜਿਵੇਂ, ਤੇ ਬਾਕੀ ਚੌੜੇ ਪੱਲੇ ਦੀ ਆ ਤੇ ਕੱਦ ਕਾਠ ਵੱਡਾ ਮੱਝ ਦਾ, ਠੀਕ ਆ ਜੀ। ਬਾਕੀ ਪਤਲਾ ਪਿੰਡਾ, ਇਧਰੋਂ ਤੁਹਾਨੂੰ ਆਪਾਂ ਨਾਰਮਲੀ ਇੱਕ ਵਾਰੀ ਲਾਗਿਓਂ ਵਿਖਾ ਦਿੰਦੇ ਆ। ਪਿੰਡੇ ਪੁੰਡੇ ਦੇ ਉੱਪਰ ਵੇਨ ਮੂਨ ਤੁਸੀਂ ਵੇਖੋਗੇ, ਨਾੜਾਂ ਨੂੜਾਂ ਤੇ ਕਾਫੀ ਤੁਹਾਨੂੰ ਦਿਖਾਈ ਦੇਣਗੀਆਂ, ਠੀਕ ਆ ਜੀ। ਤੇ ਦੁੱਧ ਲਈ ਵੀ ਚੰਗਾ ਪਸ਼ੂ ਹੁੰਦਾ ਜਿਹੜਾ ਬਿਲਕੁਲ ਪਤਲਾ ਪਿੰਡਾ ਪਸ਼ੂ ਆ, ਸਿੰਗਲ ਹੱਡੀ ਮੰਨ ਲਓ, ਠੀਕ ਆ ਜੀ। ਤੇ ਕੱਦ ਬੁੱਤ ਕਰਮ ਵਾਲੀ ਦਾ ਪੂਰਾ ਵੱਡਾ, 12 ਕਿਲੋ ਦੀ ਮਾਲਕਣ ਆ, ਕੱਟਾ ਮਗਰ ਮੇਲ ਕਾਫ। ਥੋੜਾ ਜਿਹਾ ਇੱਧਰਲੇ ਪਾਸੋਂ ਹਿੱਕ ਦਿਆ ਜੀ, ਪਰਲੇ ਪਾਸੇ। ਆ ਦੇ, ਆ ਦੇ, ਖੋਲ ਦੀ। ਹਾਂ ਲੈ ਵੀਰੇ,
ਲੈ ਬਾਹਰ ਲੈ, ਲੰਮੀ ਲੈ।
ਆ ਵੇਖ ਲਓ, ਠੀਕ ਆ ਜੀ। 12 ਕਿਲੋ ਇਸ ਵਕਤ ਦੁੱਧ ਵੱਡੇ ਢਾਂਚੇ ਦੇ ਵਿੱਚ, ਠੀਕ ਆ। ਲੈ ਵੀ ਜੀ ਜੱਜ ਵੀਰੇ, ਕੀ ਡਿਮਾਂਡ ਕੀ ਮੁੱਲ ਕਰਦਾ ਪਿਆ ਇਸ ਮੈਂਹ ਦੀ?
ਇਹਦਾ ਡਿਮਾਂਡ ਜੀ ਹਾਂ ਨਾ 1,15,000 ਰੁਪਏ ਕਰਦੇ ਆ।
1.15 ਦੀ ਮੁੱਲ ਆਪਾਂ ਜੱਜ ਵੀਰੇ ਉਹੀ ਕਰਨੇ ਆ, ਵੀਡੀਓ ਪਹਿਲੀ ਆ ਵੀ ਮਾਲ ਜਿਹੜਾ ਵੇਚਣ ਵਾਲਾ ਹੀ ਕੰਮ ਕਰਨਾ।
ਹਾਂਜੀ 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 ਹਾਂਜੀ, ਮਾਨ ਤਾਨ ਕਰਦਾ ਜੀ।
ਚਲੋ ਮਾਲ ਤਾਂ ਤਕਰੀਬਨ ਤੁਹਾਡਾ ਪਹਿਲਾਂ ਵੀ ਰੂਟੀਨ ਦੇ ਵਿੱਚ ਆਉਂਦਾ ਤੇ ਵਿਕਦਾ ਹੀ ਰਹਿੰਦਾ, ਪਰ ਆਪਾਂ ਇੱਥੇ ਉਹੀ ਮੁੱਲ ਪਾਈਏ ਵੀ ਜਿਹੜੇ ਆਪਾਂ ਕਿਸੇ ਸੱਜਣ ਭਰਾ ਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਦਾ ਮੈਂਹ ਦਾ ਜੀ। ਠੀਕ ਹੈ ਜੀ, ਕੋਈ ਇਹਦੇ ਚ ਆਪਾਂ ਵੀ ਜ਼ਿਆਦਾ ਕੋਈ ਵੀ ਰੋਟੀ ਵਾਲਾ ਕੰਮ ਨਹੀਂ ਰੱਖਿਆ ਜੀ।
ਹਾਂ 1.15, ਠੀਕ ਆ ਜੀ।
ਠੀਕ ਹੈ ਜੀ। ਹਾਂਜੀ,
ਲਓ ਵੀ 1.15 ਦੀ ਕਿਸਾਨ ਵੀਰੋ ਜਿਹੜੀ ਇਹ ਮੱਝ ਮਿਲ ਜੂਗੀ, ਕੱਟਾ ਮਗਰ ਮੇਲ ਕਾਫ ਆ।
ਕੱਟਾ
ਥੋੜਾ ਬੱਚਾ ਠਾ ਕੇ ਦਿਖਾ ਦਿੰਦੇ, ਠਾ ਦਿਓ ਬੱਚੇ ਨੂੰ। ਆ ਲੈ, ਆ ਦੇਖੋ ਜੀ। ਲਓ ਵੀ ਠੀਕ ਆ। ਸੋ ਪੂਰਾ ਐਕਟਿਵ ਕੱਟਾ ਆ ਜਿਹੜਾ ਦੋਸਤੋ, 15 ਕੁ ਦਿਨਾਂ ਦਾ ਬੱਚਾ। ਇੱਕ ਸੈਕਿੰਡ ਨੰਬਰ ਤੇ ਆਹ ਝੋਟੀ ਆਪਣੇ ਕੋਲ ਆ ਜਾਂਦੀ ਵੀਰ, ਇਹ ਵੀ ਸੂਈ ਹੈ। ਇਹਨੂੰ ਅੱਜ ਦਿਨ ਕਿੰਨਾ ਕੁ ਹੋ ਗਏ?
ਇਹਨੂੰ ਵੀ ਇੰਨੇ ਦਿਨ ਹੋ ਗਏ, 10-12 ਦਿਨ ਹੋ ਗਏ।
10-12 ਦਿਨਾਂ ਦੀ ਸੂਈ ਹੈ।
ਹਾਂਜੀ, ਕੱਟੀ ਹੈ ਜੀ,
ਮਗਰ ਇਹਦੇ ਕੱਟੀ ਆ, ਇਹਦੇ ਮਗਰ ਆ ਕੱਟੀ ਆ, 12 ਕੁ ਦਿਨਾਂ ਦਾ ਬੱਚਾ ਤੁਸੀਂ ਆ ਦੇਖ ਲਓ। ਇਹ 12 ਕੁ ਦਿਨਾਂ ਦੀ ਸੂਈ ਹੈ ਤੇ ਸੂਇਆਂ ਦੇ ਵਿੱਚ ਹੈ ਦੂਜਾ ਸੂਆ।
ਦੂਜਾ ਸੂਆ ਜੀ ਝੋਟੀ। ਹਾਂਜੀ,
ਇਸ ਵਕਤ ਇਹਦੇ ਥੱਲੇ ਦੁੱਧ ਹੈ ਕਿੰਨਾ ਜੀ?
ਇਹ ਕੋਈ 12 ਕਿੱਲੋ ਦੁੱਧ ਹੈਗਾ ਦੇਖੋ ਜੀ।
12 ਕਿਲੋ।
ਹਾਂਜੀ
ਲਓ ਜੀ 12 ਕਿਲੋ ਦੁੱਧ। ਬਾਕੀ ਆਹ ਫੇਸ ਕੁਆਲਿਟੀ ਹੈ, ਕੱਦ ਦੋਸਤੋ ਇੱਕ ਵਾਰੀ ਨਾਲ ਦੀ ਨਾਲ ਹੀ ਆਪਾਂ ਦੱਸੀ ਚੱਲਾਂਗੇ, ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਸ਼ਾਹੀ ਸ਼ੂਈ ਤੁਸੀਂ ਚੈੱਕ ਕਰ ਸਕਦੇ ਜੇ। ਕੁਝ ਕੁ ਮਗਰ ਪੂਛ ਤੇ ਵਾਲ ਹੀ ਚਿੱਟੇ ਆ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਆ। ਇਧਰੋਂ ਤੁਹਾਨੂੰ ਆਪਾਂ ਇੱਕ ਵਾਰੀ ਲਾਗੇ ਤੋਂ ਵਿਖਾ ਦਈਏ। 12 ਕਿਲੋ ਦੁੱਧ ਹੈ ਨਾ ਜੀ?
ਹਾਂਜੀ, 12 ਕਿੱਲੋ ਦੁੱਧ ਹੈਗਾ ਜੀ।
ਠੀਕ ਹੈ।
ਹਾਂਜੀ,
ਲਓ ਜੀ, ਠੀਕ ਆ। ਸੋ 12 ਕਿਲੋ ਦੁੱਧ ਇਸ ਮੈਂਹ ਦੇ ਥੱਲੇ, ਠੀਕ ਆ ਜੀ।
ਇੱਕ ਦੇ ਦੋ ਖੋਲ ਦੇ।
ਤੇ ਸੂਈ ਬਿਲਕੁਲ ਹਫਤੇ ਡੇਢ ਹਫਤੇ ਦੇ ਦੌਰਾਨ ਸਮਾਂ ਹੋ ਗਿਆ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਤਸੱਲੀ ਦੇ ਨਾਲ। ਤੇ ਕੱਦ ਹਾਈਟ ਇਸ ਮੈਂਹ ਦਾ ਵੀ ਪੂਰਾ, ਠੀਕ ਆ ਜੀ। ਤੇ 12 ਕਿਲੋ ਇਸ ਵਕਤ ਦੁੱਧ ਹਾਜ਼ਰ ਆ। ਬਾਕੀ ਥਣ ਥੁਣ ਦਾ ਨਕੇਰ ਬਹੁਤ ਆ।
ਕੰਡੇ ਵਾਲਾ ਦੁੱਧ।
ਐਨ ਆ ਕਰੋ ਜੀ, ਠੀਕ ਆ ਜੀ। ਸੋ ਬਾਕੀ ਢਾਂਚਾ ਢੂੰਚਾ ਮੈਂ ਤਾਂ ਦੋਸਤੋ ਚੰਗਾ, ਪੂਰੀ ਮਜ਼ਬੂਤ ਢਾਂਚੇ ਤੋਂ ਲੱਗਾ, ਵੰਡ ਵਿਰਲ ਚੰਗੀ ਆ। ਆਹ ਫੇਸ ਕੁਆਲਿਟੀ ਆ, ਛੋਟਾ ਸਿੰਗ। ਬਾਕੀ ਜੱਜ ਚਵਾਈ ਚੂਈ ਪੂਰੀ ਬੰਬੇ ਪਾਸ ਦੀ ਆ।
ਇੱਕ ਨੰਬਰ ਦੀ ਚਵਾਈ ਆ ਮੈਂਹ ਦੀ, ਕੋਈ ਭੂਰ ਛੱਟਾ ਨਹੀਂ, ਦੁੱਧ 12 ਕਿਲੋ ਆ, ਠੰਡੀ ਧੀਰੀ ਆ, ਭਾਵੇਂ ਦੋ ਸਾਈਡ ਬਹਿ ਕੇ ਚੋਲੋ ਝੋਟੀ ਨੂੰ, ਦੋ ਬੰਦੇ ਚੋਲੇ ਤਾਂ ਵੀ ਮੈਂ ਲੱਤ ਲਾਊ ਦੋ ਬਸ।
ਠੀਕ ਆ, ਠੀਕ ਆ। ਹਾਂ
ਹਾਂਜੀ, ਜਨਾਨੀ ਚੋਲੇ ਬੰਦਾ ਚੋਲੇ ਕੋਈ
ਹਾਂ, ਲੈ ਵੀ ਇਹਦਾ ਕੀ ਮੁੱਲ ਰਹੂਗਾ ਫਿਰ, ਦੇਵਾਂਗੇ ਕਿੰਨੇ ਦੀ ਅੱਜ?
ਇਹ 1.45 ਦੀ।
1.45 ਦੀ।
ਹਾਂਜੀ,
ਸੋ ਇਹ ਮੱਝ ਮਿਲ ਜੂਗੀ, ਇਹ ਝੋਟੀ ਮਿਲ ਜੂਗੀ। 12 ਕਿਲੋ ਦੁੱਧ ਉਹਦੀ ਮੇਰਾ ਭਰਾ ਵੈਰੀਫਾਈ, ਉਹਦੀ ਤਸੱਲੀ ਇੱਥੇ ਆਣ ਕੇ 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ। 1.45 ਦੀ ਆ, ਕੱਦ ਕੁੱਦ ਪੂਰਾ ਵੱਡਾ। ਇਹ ਝੋਟੀ ਇਹ ਕਿੰਨਵਾਂ ਸੂਆ ਅੱਗੇ ਜੱਜ ਸੂੰਦੀ ਆ?
ਦੂਜਾ ਸੂਆ ਸੂਣਾ ਨੇ ਵੀਰ ਜੀ।
ਦੂਜਾ ਸੂਆ, ਠੀਕ ਆ ਜੀ।
ਹਾਂਜੀ
ਬਾਕੀ ਹਾਈਟ ਕੱਦ ਇਹਦਾ ਕਰਮ ਵਾਲੀ ਦਾ ਵੀ ਉੱਚਾ ਹੀ ਆ ਸਾਰੀਆਂ ਨਾਲੋਂ, ਹਨਾ?
ਹਾਂਜੀ, ਬਹੁਤ ਵੱਡੀ ਝੋਟੀ ਉਹਨਾਂ ਨੂੰ।
ਠੀਕ ਆ। ਤੇ ਇਹਦਾ ਕੋਈ ਪਿੱਛੋਂ ਕੋਈ ਦੁੱਧ ਦਾ ਰਿਕਾਰਡ ਕੋਈ ਵੀਰਾਂ ਨੇ ਦੱਸਿਆ ਹੋਵੇ?
ਦੁੱਧ ਵੀਰ ਜੀ ਇਹਨੇ 13 ਲੀਟਰ ਪਿਛਲੇ ਸੂਏ ਚਵਾਇਆ।
13 ਲੀਟਰ,
ਹਾਂਜੀ, ਆਪਾਂ ਜਿਆਦਾ ਦੂਰੋਂ ਲਾਗੂ ਆਪਣੇ ਘਰੋਂ ਹੀ ਮੈਂਹ ਲਈ ਆਏ, ਕੋਈ ਜਾਣੀ ਕਿ ਦੂਰੋਂ ਨਹੀਂ ਲਈ, ਆਪਣੇ ਘਰ ਦੇ ਬੰਦੇ ਚੋਈ ਆ।
ਠੀਕ ਆ, ਠੀਕ ਆ,
ਐਰਕੀ ਝੋਟੀ ਇਹ 15-16 ਕਿਲੋ ਦੁੱਧ ਦੇ ਦੂਗੀ।
ਠੀਕ ਆ।
ਹਾਂਜੀ, ਸੀਲ ਏਡੀ ਆ, ਭਾਵੇਂ ਇਦਾਂ ਚੋਦੇ ਨੂੰ।
ਤੇ ਠੀਕ ਆ, ਹੈ ਤਿਆਰੀ ਤੇ ਲੱਗਦੀ ਹਨਾ?
ਹਾਂਜੀ, ਬਸ ਇੱਕ ਦੋ ਦਿਨ ਖੜੂਗੀ ਜੀ। ਹਾਂਜੀ,
ਠੀਕ ਆ ਜੀ। ਲਓ ਵੀ ਇਹ ਦੋਸਤੋ 13 ਕੁ ਲੀਟਰ ਪਲੂਣ ਨੇ ਦੁੱਧ ਚਵਾਇਆ, ਦੂਜਾ ਸੂਆ, ਸਿੰਗਲ ਹੱਡੀ ਆ। ਬਾਕੀ ਪੁੜੇ ਪੁੜੇ ਨਵਾਏ ਆ ਤੇ ਤਿਆਰੀ ਤੇ ਆ। ਇੱਥੋਂ ਨਾਰਮਲੀ ਇੱਕ ਆਪਾਂ ਆਈਡੀਆ ਲਾ ਲਾਂਗੇ ਵੀ ਹੈ ਤਿਆਰੀ ਤੇ ਆ। ਬਰੀਕ ਫੇਸ ਕੁਆਲਿਟੀ ਆ, ਬਿਲਕੁਲ ਪਤਲੀ ਫੇਸ ਕੁਆਲਿਟੀ ਆ, ਛੋਟੀ ਸਿੰਗੀ ਆ ਤੇ ਕੱਦ ਕਾਠ ਪੂਰਾ ਵੱਡਾ, ਠੀਕ ਆ ਜੀ। ਇਹ ਇੱਕ ਆਈਡੀਆ ਹੁੰਦਾ ਵੀ ਇਹ ਕਿਸੇ ਭਰਾ ਨੂੰ ਜੇ ਨਾ ਦੱਸੀਏ ਪਤਾ ਨਹੀਂ ਲੱਗਦਾ ਵੀ ਪਤਾ ਨਹੀਂ ਕੱਦ ਕਿੱਡਾ ਨਿਕਲੂਗਾ, ਛੋਟਾ ਨਾ ਜਾ ਕੇ ਨਿਕਲੇ, ਵੀ ਕੱਦ ਵੱਡਾ। ਸੋ ਸਾਈ ਬਿਆਨਾ ਕਰਕੇ ਤੁਸੀਂ ਇੱਥੇ ਵੇਖ ਸਕਦੇ ਜਾਣ ਕੇ। ਇਹ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਹੈ ਤਿਆਰੀ ਤੇ ਆ ਝੋਟੀ, ਠੀਕ ਆ ਜੀ, ਦੂਜਾ ਸੂਆ। ਤੇ ਬਾਕੀ ਜੱਜ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਤੇ ਨਹੀਂ ਵੀਰ, ਕਿਉਂਕਿ ਗੱਭਣ ਜਿਹੜੇ ਐਨੀਮਲ ਨੇ ਆਪਣੇ ਕੋਲ ਉਹਨਾਂ ਦੀ ਆਪਾਂ ਇਹ ਤਸੱਲੀ ਜ਼ਰੂਰ ਦੇ ਦਈਏ।
ਸਾਰੀ ਗਰੰਟੀ ਪਿੱਛੇ ਭਰਦੀ ਮੈਂ ਦੀ, ਪਿੱਛਾ ਨਹੀਂ ਕੋਈ। ਹਾਂਜੀ, ਆਪਣੇ ਕੋਲ ਮਾਸੇ ਨਾਲ ਭਾਰ ਨਹੀਂ ਪਾਉਂਦੀ ਜੀ।
ਠੀਕ ਆ ਜੀ,
ਹਾਂਜੀ, ਕੋਈ ਮਾਸਾ ਜਿੰਨਾ ਵੀ ਜਾਣੀ ਕਿ ਮੂੰਗਰ ਦੀ ਨਹੀਂ ਖੋਲੀ ਝੋਟੀ।
ਬਿਲਕੁਲ।
ਹਾਂਜੀ, ਚੱਲ ਪੁੱਤ।
ਲਓ ਵੀ ਠੀਕ ਆ ਜੀ। ਸੋ ਬਾਕੀ ਜੇਕਰ ਦੋਸਤੋ ਇੱਥੇ ਕੋਈ ਮੁਸ਼ਕਲ ਨਹੀਂ, ਕੋਈ ਔਰ ਨਹੀਂ ਹੈਗੀ, ਠੀਕ ਆ ਜੀ। ਔਰ ਬਿਲਕੁਲ ਜਿਹੜਾ ਅੱਗੇ ਮੇਰਾ ਭਰਾ ਲੈ ਜਾਊਗਾ ਉੱਥੇ ਵੀ ਕੋਈ ਬਾਹਲੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਤਿਆਰੀ ਤੇ ਇਹ ਝੋਟੀ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਜੀ, ਬਿਲਕੁਲ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ ਤੇ ਬੁੱਤ ਕੱਦ ਪੂਰਾ ਵੱਡਾ ਝੋਟੀ ਦਾ, ਕਿਉਂਕਿ ਜਿਹੜੀਆਂ ਦੋ ਮੱਝਾਂ ਦਿਖਾਈਆਂ ਉਹਨਾਂ ਨਾਲੋਂ ਪਲੱਸ ਹੀ ਹੈ ਝੋਟੀ, ਕੋਈ ਛੋਟੀ ਨਹੀਂ ਗੀ।
ਸੋ ਥਣਾਂ ਦੀ ਤੁਸੀਂ ਸਾਈਜ਼ ਵੇਖ ਸਕਦੇ ਜੇ, ਬਿਲਕੁਲ ਅਰਲੀਆਂ ਵਰਗੇ ਥਣ, ਕੁਆਲਿਟੀ ਚੰਗੀ ਹੈ ਛੋਟੀ ਸਿੰਗੀ ਦੇ ਵਿੱਚ।
ਧਿਆਨ।
ਲੈ ਵੀ ਠੀਕ ਆ ਜੀ। ਤੇ ਬਾਕੀ ਹੈ ਪੱਧਰ ਇੱਕ ਸਾਰਾ ਬੈਕ ਸਾਈਡ ਤੋਂ, ਠੀਕ ਆ ਜੀ, ਕੋਈ ਨੱਕਾ ਕੋਈ ਬਾਈ ਦਾ ਵਲ ਛਲ ਨਹੀਂ ਹੈਗਾ, ਪੱਧਰ ਇੱਕ ਸਾਰ, ਠੀਕ ਆ ਜੀ। ਬੈਕ ਸਾਈਡ ਤੋਂ ਤੁਸੀਂ ਆ ਵੇਖੋ, ਮਾਰੋ ਝਾਤ। ਸੋ ਚੰਗੀ ਹੈ ਝੋਟੀ। ਅੱਛਾ, ਇਹ ਗੱਭਣ ਝੋਟੀ ਵੀਰ ਜੱਜ ਕੀ ਮੁੱਲ ਰਹੂਗਾ, ਕੀ ਡਿਮਾਂਡ ਕਰਦਾ ਇਹਦੀ?
ਇਹ 155 ਜੀ।
155?
ਹਾਂਜੀ।
ਠੀਕ ਆ ਜੀ, 155 ਦੀ ਦੇਣੀ ਆ।
ਹਾਂਜੀ।
ਲਓ ਵੀ 155 ਦੀ ਜਿਹੜੀ ਇਹ ਝੋਟੀ ਆ, ਆਹ ਦੇਖੋ, ਇਹਨੂੰ ਮਾੜਾ ਜਿਹਾ ਇਹਨੂੰ ਕਰਦੇ ਵੀਰੇ, ਆਹ ਝੋਟੀ ਨੂੰ।
ਸੋਚ ਲਿਆ ਕਰੋ ਜੀ। ਇੱਕ ਮਿੰਟ ਝੋਟੀ।
ਆਹ ਦੇਖੋ, ਠੀਕ ਹੈ ਜੀ। ਸੋ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥਣ ਤੁਹਾਨੂੰ ਵਿਖਾ ਰਹੇ ਆ, ਸ਼ੇਪ ਸਾਈਜ਼ ਬਾਕੀ ਜਿੰਨਾ ਜਿੰਨਾ ਗੈਪ ਵਾਪਸ ਜਾਣਾ ਤਾਂ ਤੁਹਾਡੇ ਸਾਹਮਣੇ ਆ। ਸੋ ਬਿਲਕੁਲ ਬੜੀ ਥਾਣੀਆਂ ਦੋਸਤੋ ਤਿਆਰੀ ਤੇ ਆ, ਸੌਦਾ ਕਰ ਲਿਓ, ਠੀਕ ਆ ਜੀ। 145 ਦੀ ਹੈ ਨਾ ਜੀ, 155, ਸੌਰੀ 155 ਦੀ ਆ, ਠੀਕ ਆ।
155। 55 ਉਹਦਾ ਕਿ। ਹਾਂਜੀ।
ਸੋ ਦੂਜਾ ਸੂਆ ਝੋਟੀ ਨੇ ਸੂਣਾ ਤੇ ਵੱਡੀਆਂ ਝੋਟੀਆਂ, ਠੀਕ ਆ ਜੀ।
ਠੀਕ।
ਮੁੱਲ ਬੇਸ਼ੱਕ ਡਿਮਾਂਡ ਇਹ ਹੈਗੀ ਆ, ਠੀਕ ਆ ਜੀ, ਲੈਣ ਦੇਣ ਇਹ ਹੈਗਾ, ਬਾਕੀ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਕੋਈ ਹੋਇਆ, ਠੀਕ ਆ ਜੀ, ਉੱਪਰ ਹੇਠਾਂ ਕਰਨਾ ਕੋਈ ਛੋਟ ਛੱਪਾ, ਉਹ ਮੌਕੇ ਤੇ ਆ 155 ਚੋਂ। ਇੱਧਰ ਇੱਕ ਤੁਹਾਨੂੰ ਤਿਲ ਝੋਟੀ ਦਿਖਾ ਦਿੰਨੇ ਆ। ਇਹ ਮਗਰਲੇ ਥਣ ਦੀ ਤਿਲ ਆ ਵੀਰ?
ਹਾਂਜੀ, ਮਰਲੇ ਥਾਂ ਤੇ ਲਈ।
ਠੀਕ ਆ। ਤੇ ਇਹ ਸੂਆ ਕਿੰਨਵਾਂ ਇਸ ਵਾਰ ਸੂੰਦੀ ਹੈ?
ਦੂਜਾ ਸੂਆ ਸੂਣਾ ਨੇ ਜੀ।
ਦੂਜਾ ਸੂਆ।
ਹਾਂਜੀ।
ਲਓ ਜੀ, ਦੂਜਾ ਸੂਆ, ਇੱਕ ਥਣ ਦੀ ਤਿਲ ਆ ਮਗਰਲੇ ਦੀ, ਇੱਕ ਬਹਿਣੀ ਵਾਲੇ ਬਿਲਕੁਲ ਜਿਹੜਾ ਇੱਕ ਬਹਿਣੀ ਪਾਈ ਵਾਲਾ, ਠੀਕ ਆ ਜੀ। ਉਲਟ ਬਹਿਣੀ ਵੀ ਕਹਿ ਦਿੰਦੇ ਆ ਵੀ ਇੱਕ ਬਹਿਣੀ ਵੀ ਕਹਿ ਦਿੰਦੇ ਆ ਵੀ ਆਹ ਮਗਰਲਾ ਥਣ ਜਿਹੜਾ ਛੋਟਾ ਵਿਖਾਉਂਦੀ ਹੈ, ਠੀਕ ਆ। ਇਹ ਥਣੋਂ ਤਿਲ ਆ ਨਾਲ, ਠੀਕ ਆ। ਸੂਆ ਇਹਦਾ ਜੱਜ ਬਾਈ ਦੂਜਾ ਸੂਆ, ਤੇ ਤਿਆਰੀ ਤਕਰੀਬਨ ਇਹਦੀ ਵੀ ਉਹਨਾਂ ਦੇ ਵੀ ਕੰਪਲੀਟ ਹੁੰਦੀ ਜਾਂਦੀ ਹੈ ਅੱਗੇ।
ਦੂਜਾ ਸੂਆ ਸੂਣਾ ਜੀ ਨੇ। 10 ਦਿਨ ਲੈ ਜੂਗੀ ਜੀ।
ਹਜੇ ਵੀ 8-7 ਦਿਨ ਕੱਢਦੀ ਆ, 10 ਦਿਨ, ਠੀਕ ਆ, 10 ਕੁ ਦਿਨ, ਠੀਕ ਆ।
ਹਾਂਜੀ, 10 ਦਿਨ ਕੱਢਦੀ ਹੈ ਜੀ। ਹਾਂਜੀ।
ਤੇ ਸੋ ਤਿੱਲੜ ਇਹ ਝੋਟੀ ਆ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਸੋ ਕਿਸੇ ਡੇਅਰੀ ਫਾਰਮਰ ਭਰਾ ਨੇ ਖਰੀਦਣੀ ਆ। ਬਾਕੀ ਬਰੀਕੀ ਬਰੂਕੀ ਦੇ ਵਿੱਚ ਸਿੰਗ ਬਿਲਕੁਲ ਛੋਟਾ, ਪੁੱਠਾ ਪਾਠਾ ਬਹੁਤ ਚੌੜਾ, ਠੀਕ ਆ ਜੀ। ਬਾਕੀ ਹਾਈਟ ਕੱਦ ਇਹਦਾ ਵੱਡਾ।
ਬਸ ਬਸ,
ਆਹ ਦੇਖੋ,
ਉਹ ਝਾਂਜਰਾਂ ਦੇ ਕਰਕੇ ਕਰਦੇ, ਕੋਈ ਨਹੀਂ
ਆਹ ਦੇਖੋ, ਠੀਕ ਹੈ ਜੀ,
ਖੜ ਕੇ ਖੜ ਕੇ। ਹਾਂ,
ਠੀਕ ਹੈ ਜੀ। ਸੋ ਬਾਕੀ ਇਹ ਡਿਟੇਲ ਆ ਕਿਸਾਨ ਵੀਰੋ ਇਸ ਝੋਟੀ ਦੀ।
ਬੋਲਾ ਤੂੰ ਫਿਰ ਚੰਗਾ ਵਾ, ਦੇਖਦਾ ਹੀ ਸਭ ਕੁਛ, ਸਭ ਕੁਛ ਦੇਖਦਾ।
ਸੂਬਿਆਂ ਦੇ ਵਿੱਚ ਦੂਜੇ ਆ।
ਜੱਜ ਕੀ ਡਿਮਾਂਡ ਰਹੂਗੀ?
ਇਹਦਾ ਵੀਰ ਜੀ ਹਾਂ ਨਾ 85।
85। ਠੀਕ ਆ।
ਹਾਂਜੀ, ਜੋ ਲੈਣਾ।
ਬਾਕੀ ਮਾਣ ਤਾਨ ਕੋਈ ਕਰਦੇ ਵਿੱਚੋਂ ਹੈ ਨਾ?
ਹਾਂਜੀ, ਛੋੜ ਛੜੀਆ ਕਰਾਂਗੇ ਜੀ। ਦੁੱਧ ਦੇ ਦੂਗੀ ਝੋਟੀ 10 ਕਿਲੋ ਰਾਵਤ ਨਥਰਾ ਜੀ।
ਠੀਕ ਆ ਵੀਰੇ।
ਹਾਂਜੀ।
ਲਓ ਵੀ ਇਹ ਦੋਸਤੋ 85,000 ਦੀ ਝੋਟੀ ਮਿਲੂਗੀ, 8 ਤੋਂ 10 ਕੁ ਦਿਨ ਦੀ ਹਜੇ ਨਰਮ ਆ। ਬਾਕੀ ਕੱਦ ਕੁੱਦ ਤੁਸੀਂ ਦੇਖ ਹੀ ਲਿਆ, ਵੱਡੀ ਕੱਦ ਕਾਠੀ ਆ, ਦੂਜਾ ਸੂਆ ਝੋਟੀ ਆ। ਤੇ ਚਲੋ ਚਾਰ ਥਣਾਂ ਚ ਹੁੰਦੀ, ਚਲੋ ਫਿਰ ਤਾਂ ਪਤਾ ਹੀ ਆ ਸਾਰੇ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ, ਫਿਰ ਤੇ ਹਾਂਜੀ ਵੱਡੀ ਮੈਂ
ਤੇ ਇੱਧਰ ਇੱਕ ਵਹਿੜ ਆਪਾਂ ਦਿਖਾ ਦਈਏ, ਇਹ ਵੀ ਆਪਣੇ ਕੋਲ ਤਾਜੀ ਸੂਈ ਆ। ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਹਫ਼ਤਾ ਹੋ ਗਿਆ 10 ਦਿਨ ਜੀ, ਇਕੱਠੇ ਹੋਏ ਸਾਰੇ।
ਹਫਤੇ 10 ਦਿਨਾਂ ਦੀ ਸੂਈ ਆ, ਵੱਛੀ ਮਗਰ ਦੇ। ਠੀਕ ਆ ਜੀ।
ਬੱਚੀ ਕੱਢ ਕੇ ਲਿਆ।
ਲਓ ਜੀ, ਮਗਰ ਦੇ ਵੱਛੀ ਫੀਮੇਲ ਕਾਫ ਆ, ਬੱਚਾ ਤੁਹਾਨੂੰ ਦਿਖਾ ਦਿੰਦੇ ਆ। ਇਹ ਸੂਬਿਆਂ ਦੇ ਵਿੱਚ ਕਿਵੇਂ ਜੱਜ ਪਈ?
ਤੀਜਾ ਸੂਆ ਜੀ।
ਤੀਜਾ, ਤੀਜਾ ਸੂਬਾ।
ਹਾਂਜੀ।
ਇਸ ਵਕਤ ਤਕਰੀਬਨ ਤੁਸੀਂ ਦੱਸਿਆ ਵੀ 9-10 ਦਿਨਾਂ ਦੀ ਸੂਈ ਆ।
ਹਾਂਜੀ,
ਤਾਂ ਦੁੱਧ ਇਸ ਵਕਤ ਇਹਦੇ ਥੱਲੇ ਕਿੰਨਾ?
ਦੁੱਧ ਇਹਦੇ ਕੋਲ 16 ਕਿਲੋ ਹੋਊਗਾ ਜੀ ਪੱਕਾ।
16 ਕਿੱਲੋ ਆ।
ਹਾਂਜੀ, 20 ਕਿਲੋ ਦੁੱਧ ਦੇ ਦੂਗੀ ਗਾਂ, ਗਰਮੀ ਆ।
ਠੀਕ ਆ ਵੀਰੇ।
ਹਾਂਜੀ,
ਲਓ ਵੀ ਆ ਮਗਰ ਵੱਛੀ ਆ, ਜਰਸੀ ਕ੍ਰਾਸ ਬਰੀਡ ਦੇ ਵਿੱਚ ਮਗਰ ਵੱਛੀ ਆ, HF ਦੇ ਨਾਲ ਕੋਈ ਜਰਸੀ ਦਾ ਕ੍ਰਾਸ ਮੰਨ ਲਏ ਮੇਰਾ ਭਰਾ, ਠੀਕ ਆ ਜੀ। ਤੇ 18 ਕੁ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, 8 9 10 ਦਿਨਾਂ ਦੇ ਹੱਦ ਸੂਆ ਹੋਊਗਾ। ਬਾਕੀ ਬੱਚੇ ਤੋਂ ਤੁਸੀਂ ਇੱਕ ਆਈਡੀਆ ਲਾ ਹੀ ਲੈਣਾ, ਠੀਕ ਆ ਜੀ। ਮਗਰ ਵੱਛੀ ਆ, ਥੋੜਾ ਜਿਹਾ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਥਣ ਥੁਣ ਵਿਖਾ ਦਿੰਦੇ ਆ। ਚਵਾਈ ਬਿਲਕੁਲ ਓਕੇ ਚੌਂ ਥਣਾਂ ਦੀ ਜੀ।
ਇੱਕ ਨੰਬਰ ਦੀ ਚਵਾਈ ਜੀ।
ਆਹ ਦੇਖੋ ਜੀ, ਠੀਕ ਆ। ਸੋ ਗਰਮੀ ਦਾ ਜਿਹੜਾ ਦੋਸਤੋ ਸੀਜ਼ਨ ਆ, ਇਸ ਕਰਕੇ ਥੋੜਾ ਪਸ਼ੂ ਦੁੱਧੋਂ ਸਾਰੇ ਡਾਊਨ ਆ, ਨਹੀਂ ਤਾਂ ਵੈਸੇ ਕੋਈ ਸਿਆਲੀ ਦਿਹਾੜੀਆਂ ਹੁੰਦੀਆਂ ਤੇ ਤਕਰੀਬਨ ਚਲੋ ਕੋਈ 24-25 ਲੀਟਰ ਦੀ ਜਾਂ 22 24-25 ਲੀਟਰ ਦੀ ਆਪਾਂ ਉਮੀਦ ਇਸ ਵੈੜ ਤੋਂ ਕਰ ਸਕਦੇ। ਇਸ ਦੇ ਥੱਲੇ ਤੀਜਾ ਸੂਆ, ਚਵਾਈ ਦੀ ਚੰਗੀ ਆ, ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਤੀਜਾ ਸੂਆ, ਮਗਰ ਵੱਛੀ ਆ, ਠੀਕ ਆ, ਠੀਕ ਆ ਜੀ। ਸੋ ਰੰਗ ਬਾਜ ਆ, ਬਾਕੀ ਕਰਮਾਂ ਵਾਲੀ ਦਾ ਪ੍ਰਿੰਟ ਪ੍ਰਿੰਟ ਬਹੁਤ ਵਧੀਆ, ਠੀਕ ਆ ਜੀ। ਜਿੱਦਾਂ ਕਿ ਨਾਰਮਲੀ ਉੱਤੋਂ ਵੇਖੀਏ ਚਮਕ ਦਮਕ ਵੈੜ ਦੀ ਪੂਰੀ ਆ, ਪੁੱਠੇ ਪਾਠੇ ਦੀ ਬਹੁਤ ਵਧੀਆ ਚੌੜੀ ਪਿੱਠ ਪੁੜੇ ਦੀ ਆ, ਜਿੱਦਾਂ ਕਿ ਨਾਰਮਲੀ ਆਪਾਂ ਮੱਝਾਂ ਦਾ ਪਿੱਠ ਪੁੜਾ ਦੇਖਦੇ ਆ, ਠੀਕ ਆ। ਸੋ ਪਲੀ ਪਲੀਤੀ ਉਹਨਾਂ ਵਾਂਗੂ ਹੀ ਆ ਬਸ।
ਵੱਛੀ ਕੱਢ ਲਿਆ ਨਾ, ਵੱਛੀ ਲਿਆ ਗਾ
ਬਸ ਠੀਕ ਹੈ,
ਚੁੰਗੇ ਨੇ।
ਠੀਕ ਆ, ਓਕੇ। ਅੱਛਾ ਵੀਰ ਜੱਜ, ਇਹ ਹੋ ਗਈ ਇਹਦੀ ਡਿਟੇਲ।
ਹਾਂਜੀ,
ਮੁੱਲ ਕੀ ਰਹੂਗਾ ਤਾਂ ਕਿੰਨੇ ਕੁ ਦੀ ਦੇ ਦਈਏ?
ਮੁੱਲ ਵੀਰ ਜੀ 65,000 ਦੀ ਦਵਾਈ।
65,000 ਦੀ ਵੀ ਹਾਂ ਨਾ ਹੀ ਆ ਬਸ।
ਹਾਂਜੀ, 65,000 ਦੀ। ਹਾਂ ਨਾ 65,000 ਦੀ।
ਠੀਕ ਆ ਬਈ,
ਬਾਕੀ ਚਵਾਈ ਦੇ ਵਿੱਚ ਭਾਵੇਂ ਧਾਰ ਨਾ ਮਾਰੇ, ਗਰੰਟੀ ਰਹੂਗੀ ਗਾਂ ਦੀ ਘਰ ਦੀ ਗਾ।
ਠੀਕ ਹੈ,
ਦੁੱਧ 17 18 ਕਿਲੋ ਜੋ ਦੱਸਿਆ ਮਿਲੂਗਾ, ਭਾਵੇਂ ਧਾਰ ਨਾ ਮਾਰੇ, ਥਣਾਂ ਦੇ ਵਿੱਚ ਇੱਕ ਜਿੰਨਾ ਮਾਸਾ ਨਾ ਫਾਲਟ ਨਹੀਂ ਹੋਊਗਾ, ਗਰੰਟੀ ਰਹੂਗੀ ਥਣ ਦੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਸਟਾਰਟਿੰਗ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀਗਾ ਨੀਲੀ ਰਾਵੀ ਦਾ ਕੱਟਾ, ਬੂਰਾ ਸ਼ੌਂਕ ਰੱਖਦੇ ਆ ਕਾਫੀ ਭਰਾ ਆਪਣੇ, ਬੂਰਾ ਨੀਲੀ ਰਾਵੀ ਦਾ ਕੱਟਾ ਲੱਭਦੇ ਆ, ਉਹਨਾਂ ਦੇ ਲਈ ਇੱਕ ਇਹ ਕੱਟਾ ਦਿਖਾ ਦਿੰਦੇ ਆ। ਇਹ ਆਪਣੀ ਜੱਜ ਹੈ ਘਰ ਦੀ ਮੈਂਹ ਦਾ ਹੀ ਆ?
ਘਰ ਦੀ ਮੈਂਹ ਦਾ ਜੀ, ਮੀਣੀ ਬੂਰੀ ਮੈਂਹ, ਵੱਡੀ ਮੈਂਹ ਦਾ ਮਾਲੀ ਦਾ ਕੱਟਾ ਹੀ ਇਹ।
ਅੱਛਾ, ਮੱਝ ਫਿਰ ਸੇਲ ਕਰਤੀ ਸੀ?
ਮੈਂ ਸੇਲ ਕਰਤੀ, ਮੱਝ ਖਰਾਬ ਹੋ ਗਈ, ਮੈਂ ਸੇਲ ਕਰਤੀ।
ਠੀਕ ਆ।
ਵੱਡੀ ਮੈਂਹ ਦਾ ਕੱਟਾ 17, 16, 17 ਲੀਟਰ ਵਾਲੀ ਦਾ।
ਠੀਕ, 16 17 ਲੀਟਰ ਸੀ ਮੈਂ।
ਹਾਂਜੀ, ਮੈਂਹ ਦਾ ਦੁੱਧ ਹੈਗਾ ਜੀ।
ਠੀਕ ਆ, ਤੇ ਇਹਦੀ ਹੁਣ ਉਮਰ ਤਕਰੀਬਨ ਕਿੰਨੀ ਆ?
ਇਹਦੀ ਉਮਰ 14 ਮਹੀਨੇ 7 ਦਿਨ ਹੋ ਗਈ ਜੀ ਅੱਜ।
14 ਮਹੀਨੇ 7 ਦਿਨ।
ਹਾਂਜੀ।
ਤੇ ਪਿਛਲੇ ਸਾਲ ਦਾ, ਪਿਛਲੇ ਸੀਜ਼ਨ ਦਾ ਹੀ ਆਪਣਾ?
ਹਾਂਜੀ, ਆਪਣੇ ਘਰ ਇਹ ਮੇਰੇ ਮੈਂਹ ਸੂਈ ਜੀ ਇਹ।
ਪਿਛਲੇ ਸਾਲ ਦਾ। ਠੀਕ ਆ।
ਹਾਂਜੀ।
ਲਓ ਵੀ ਇਹ ਦੋਸਤੋ ਪਿਛਲੇ ਸਾਲ ਵੀਰਾਂ ਦਾ ਵੀ ਆਪਣੇ ਘਰ ਦੀ ਮੈਂਹ ਸੂਈ ਸੀਗੀ। ਚਲੋ ਪਿਛਲੇ ਸਾਲ ਲਾ ਲਓ ਵੀ ਹੁਣ 14 ਕੁ ਮਹੀਨੇ ਦੀ ਉਮਰ ਆ।
ਹਾਂਜੀ।
ਤੇ ਕੱਟਾ ਤੁਸੀਂ ਇੱਕ ਵਾਰੀ ਵੇਖ ਲਓ, ਠੀਕ ਆ ਜੀ, 16 17 ਕਿਲੋ ਵਾਲੀ ਮੈਂਹ ਦਾ ਬੱਚਾ ਹੈ। ਮੀਣੀ ਸੀ ਇਹਦੀ ਮਤਲਬ?
ਮੀਣੀ ਮੱਝ ਸ਼ਾਇਦ ਸਾਡੇ ਕੋਲ ਵੀਡੀਓ ਵੀ ਮੈਂਹ ਦੀ ਹੋ ਗਈ ਇਹ।
ਸਿੰਗ ਸੁੰਗ ਹਿੱਲਦੇ ਸੀ ਮੈਂਹ ਦੇ।
ਹਾਂ, ਸਿੰਗ ਹਿਲਦੇ ਦੀ।
ਠੀਕ ਆ। ਸੋ ਮਦਰ ਇਹਦੀ ਮੀਣੀ ਸੀਗੀ। ਇਹ ਫਿਰ ਆਪਣੇ ਕੋਲੋਂ ਕਿਸੇ ਕਿਸੇ ਸਾਨ੍ਹ ਦਾ ਬੱਚਾ ਜਾਂ ਕਿਸੇ ਸੀਮਨ ਦਾ ਸੀਗਾ?
ਜੀ ਇਹ ਮਗਰੋਂ ਹੀ ਆਇਆ ਮੱਝ ਆਪਣੇ ਵੀ ਜਿਹੜੀ ਸੀਮਨ ਦਾ ਹੀ ਹੋਊਗਾ।
ਠੀਕ ਆ ਜੀ।
ਤੇ ਵੀ ਆਪਾਂ ਮੱਝ ਲਈ ਹੋ ਘਰ ਰੱਖਣ ਵਾਸਤੇ ਆਪਾਂ ਚੋਈ, ਹਾਂਜੀ, ਮੈਂ ਸਾਲ ਕੋ ਤੇ ਉਹ ਮੱਝ ਉਹ ਸੇਲ ਕਰਤੀ ਆ।
ਉਹ ਮੱਝ ਦੇ ਮਗਰ ਹੀ ਆਇਆ ਸੀ। ਠੀਕ ਆ। ਠੀਕ ਆ।
ਉਹਦਾ ਕੱਟਾ ਜੀ।
ਠੀਕ ਆ। ਸੋ ਦੋਸਤੋ ਬੋਰੀ ਬਾਕੀ ਅੱਖਾਂ ਉੱਖਾਂ ਮਦਰ ਦੀਆਂ ਇਸੇ ਤਰ੍ਹਾਂ ਨੀਲੀ ਦੀਆਂ ਹੀ?
ਹਾਂਜੀ, ਅੱਖ ਇੱਕ ਕਾਲੀ ਹੈ ਪਰ ਜਵਾਬ ਹੈਗਾ ਜੀ।
ਠੀਕ ਆ, ਜਵਾਬ ਪਰਲੀ ਅੱਖ 'ਚ ਹੈਗਾ।
ਹਾਂਜੀ।
ਬਾਕੀ ਮਾਰਕਿੰਗ ਮਦਰ ਦੀ ਵੀ ਸੇਮ ਹੀ ਸੀ ਇਸੇ ਠੀਕ ਆ ਜੀ।
ਸੇਮ ਹੀ, ਸੇਮ ਹੀ, ਹਾਂਜੀ।
ਇਹ ਦੋਸਤੋ 14 ਕੁ ਮਹੀਨੇ ਦੀ ਉਮਰ ਆ, ਖੀਰਾ ਕੱਟਾ, ਸਿੰਗੀ ਤੁਸੀਂ ਵੇਖ ਸਕਦੇ ਠੀਕ ਆ ਜੀ, ਇਹ ਸਿੰਗ ਆ। ਬਾਕੀ ਬੈਕ ਸਾਈਡ ਤੋਂ ਗੁਲਾਈ ਦੇ ਵਿੱਚ ਰਿਕਾਰਡ ਕੋਈ 16 17 ਲੀਟਰ ਵੀਰ ਦੱਸ ਰਿਹਾ। ਤੇ ਘਰ ਦੀ ਮੱਝ ਦਾ ਜਿਹੜਾ ਦੋਸਤੋ ਇਹ ਬੱਚਾ ਪਿੱਛੋਂ ਕਿਸੇ ਭਰਾ ਨੇ ਚਲੋ ਸੀਮਨ ਦਾ ਚਾਹੇ ਕਿਸੇ ਚੰਗੇ ਮਾਲੀ ਦਾ ਹੋ ਸਕਦਾ, ਜਿਹੜੇ ਭਰਾ ਨੂੰ ਹੁਣ ਫੱਬੂਗਾ, ਪਸੰਦ ਆਊਗਾ, ਤੁਸੀਂ 14 ਮਹੀਨੇ ਦੀ ਉਮਰ ਆ। ਤੇ ਬਾਕੀ ਕੱਟਾ ਇੱਕ ਵਾਰੀ ਆਪਾਂ ਤੁਹਾਨੂੰ ਨੇੜਿਓਂ ਤੋਰ ਫੇਰ ਕੇ ਚੰਗੀ ਤਸੱਲੀ ਨਾਲ ਦਿਖਾ ਦਿੰਦੇ ਹਾਂ। ਠੀਕ ਆ ਜੀ। ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਨੇ ਤੇ ਕਿਸੇ ਨੇ ਮਾਲ ਦੇ ਵਿੱਚ ਰੱਖਣਾ, ਚਾਹੇ ਕਿਸੇ ਭਰਾ ਨੇ ਅੱਗੇ ਰੇਹੜੀ ਲਾਉਣਾ, ਠੀਕ ਆ ਜੀ, ਉਹ ਤੁਹਾਡੀ ਅੱਗੇ ਆਪਦੀ ਇੱਛਾ ਹੈ।
ਮੈਂ ਖੋਲ ਲੈਣਾ।
ਫਿਲਹਾਲ ਜਿਹੜਾ ਇਹ ਵਿਕਾਊ ਆ, ਜਾਇਜ਼ ਰੇਟ ਦੇ ਵਿੱਚ ਆ। ਆਹ ਦੇਖੋ, ਆਹ ਦੇਖੋ। ਲਿਓ ਵੀਰੇ, ਲਿਓ।
ਝਾਂਜਰਾਂ ਪਈਆਂ ਕਰਕੇ ਥੋੜਾ ਕਾਹਲ ਕਰਦੇ ਆ।
ਹਾਂ।
ਬਾਕੀ ਠੰਡਾ ਕਿਹੜਾ।
ਲਓ ਜੀ, ਠੀਕ ਆ।
ਵੀਰ ਜੀ ਮੁੱਲ 45,000।
ਹਾਂ।
ਹਾਂ ਨਾ 42 ਦਾ ਕੱਟਾ ਦਵਾਂਗੇ।
42 ਦਾ।
ਹਾਂਜੀ।
ਲਓ ਵੀ ਯੈਸ ਨੋ ਜਿਹੜਾ 42,000 ਆ, 45,000 ਦੀ ਡਿਮਾਂਡ ਆ, 42,000 ਲੈਣ ਦੇਣਾ, ਠੀਕ ਆ। ਬਾਕੀ ਮੇਰਾ ਭਰਾ ਕਾਲ ਕਰ ਲੇ, ਥੋੜੀ ਬਹੁਤੀ ਕੋਈ ਕਸਰ ਹੋਈ ਤੇ ਮੌਕੇ ਤੇ ਨਿਕਲ ਜੂਗੀ। ਤੇ ਅੱਧਾ ਪਿੰਡ ਹੀ ਇਕੱਠਾ ਹੋ ਗਿਆ ਫਿਰ। ਕੀ ਆ ਨਹੀਂ ਪਰਿਵਾਰ ਹੀ ਆ ਸਾਰੇ। ਤੇ ਬਹੁਤ ਵਧੀਆ ਚੰਗਾ ਲੱਗਾ ਮਿਲ ਕੇ ਤੁਹਾਨੂੰ ਸਾਰਿਆਂ ਨੂੰ। ਹਾਂ, ਸੋ ਸਾਰੇ ਭਰਾ ਇਕੱਠੇ ਹੋਏ ਆ ਤੇ ਹਾਂ ਹਾਂ ਤੁਹਾਡਾ ਮਿਹਰਬਾਨੀ ਭਾਜੀ, ਮਿਹਰਬਾਨੀ, ਮਿਹਰਬਾਨੀ ਵੀਰ। ਸੋ ਇਹ ਦੋਸਤੋ ਵੀਰ ਜੱਜ ਹੋਣਾਂ ਦੇ ਬਿਲਕੁਲ ਸਾਰੇ ਪਰਿਵਾਰਕ ਮੈਂਬਰ ਨੇ।
ਤੇ ਜਿਹੜੇ ਇੱਥੇ ਪਹੁੰਚੇ ਆ ਸਾਰਿਆਂ ਦਾ ਧੰਨਵਾਦ ਕਰਦੇ ਆ। ਬਾਕੀ ਮਾਲ ਆਪਾਂ ਤੁਹਾਨੂੰ ਦਿਖਾ ਦਿੱਤਾ, ਬਾਕੀ ਵਪਾਰ ਦਾ ਕੰਮ ਆ, ਮਾਲ ਆਉਂਦਾ ਰਹਿੰਦਾ ਇੱਥੇ, ਠੀਕ ਆ ਜੀ ਵੀਰ।
ਵੀਰ ਜੀ, ਨੰਬਰ 8195874703।
ਠੀਕ ਆ ਜੀ।
ਹਾਂਜੀ।
ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਨਾਲ ਕਰਨੀ ਹੋਵੇ ਇਸ ਮਾਲ ਦੇ ਸੰਬੰਧੀ, ਕੋਈ ਆਨਲਾਈਨ ਸੌਦਾ ਕਰਦਾ ਹੈ, ਬੇਧੜਕ ਆਪਣਾ ਸੌਦਾ ਕਰਕੇ ਤਸੱਲੀ ਤੁਹਾਡੇ ਤੇ ਲੈ ਕੇ ਜਾ ਸਕਦਾ।
ਵੀਰ ਜੀ, ਗੱਲ ਇਦਾਂ ਵੀ ਆਪਾਂ ਜਿਹੜਾ ਡੰਗਰ ਵੇਚਣਾ ਹੈ, ਉਹ ਮੇਰਾ ਵੀਰ ਆ ਕੇ ਆਪਣੀ ਤਸੱਲੀ ਕਰੇ ਤੇ ਆਪਣੀ ਦੋ ਟਾਈਮ ਤਿੰਨ ਟਾਈਮ ਚੋਵੇ, ਚੋਣ ਤੋਂ ਬਾਅਦ ਸਾਡਾ ਸਾਈ ਬਿਆਨਾ ਕਰ ਲੇ।
ਆਹ। ਆਹ। ਆਹ।
ਚੋਣ ਪਾਸ ਆਉਂਦੀ ਆ ਤੇ ਆਪਣਾ ਪੈਸੇ ਪੇਮੈਂਟ ਕਰਦੇ, ਨਹੀਂ ਪਾਸ ਹੁੰਦੀ ਆਪਣੇ ਸਾਈ ਬਿਆਨਾ ਵਾਪਸ ਲੈ ਜੀ, ਠੀਕ ਹੈ।
ਬਿਲਕੁਲ।
ਇਹਦੇ ਵਿੱਚ ਕੋਈ ਧੋਖਾ ਧੜੀ ਦਾ ਕੰਮ ਨਹੀਂ ਕੋਈ। ਆਪਾਂ ਬੜੇ ਚਿਰ ਦਾ ਮਾਲ ਵੇਚਦੇ, ਪਰ ਆਪਾਂ ਕਦੀ ਝੂਠ ਮਾਰ ਕੇ ਆਵਾਜ਼ ਆਪਣਾ ਡੰਗਰ ਨਹੀਂ ਵੇਚਿਆ ਜੀ।
ਸਹੀ ਹੈ ਜੀ।
ਹਾਂਜੀ, ਜੋ ਦੁੱਧ ਦੱਸਿਆ ਓਨਾ ਦੁੱਧ ਮਿਲੂਗਾ।
ਬਿਲਕੁਲ।
ਭਾਵੇਂ ਦੋ ਟਾਈਮ ਚੋਣ, ਤਿੰਨ ਟਾਈਮ ਚੋਣ।
ਬਿਲਕੁਲ।
ਗਾਰੰਟੀ ਘਰ ਦੀ ਦਵਾਂਗੇ, ਬੂਹੇ ਬਾਹਰ ਵੀ ਕੋਈ ਗਾਰੰਟੀ ਨਹੀਂ ਜੀ।
ਬਿਲਕੁਲ।
ਠੀਕ ਹੈ ਜੀ।
ਬਿਲਕੁਲ।
ਹਾਂਜੀ।
ਲਓ ਵੀ ਮਾਲ ਪਸ਼ੂ ਵਪਾਰ ਦਾ ਕੰਮ ਪੁਰਾਣਾ ਹੈ, ਮਾਲ ਵੈਸੇ ਧੜਾ ਧੜ ਆਉਂਦਾ ਹੈ, ਵਿਕ ਜਾਂਦਾ। ਸੋ ਭਰਾ ਉਹਨਾਂ ਨੇ ਅੱਜ ਸੋਚਿਆ ਵੀ ਜ਼ਰੂਰ ਇੱਕ ਵਾਰੀ ਤੁਹਾਡੇ ਸਾਹਮਣੇ ਪੇਸ਼ ਹੋਈਏ, ਇੱਕ ਵਾਰੀ ਵੀਡੀਓ ਦੇ ਮਾਧਿਅਮ ਰਾਹੀਂ ਤੁਹਾਡੇ ਸਾਹਮਣੇ ਬਿਲਕੁਲ ਪਸ਼ੂ ਆਪਣੇ ਪੇਸ਼ ਕਰੀਏ। ਬਾਕੀ ਮਾਲ ਜਿਹੜਾ ਆਉਂਦਾ ਤੇ ਵਿਕਦਾ ਰਹਿੰਦਾ ਵੱਡੀ ਗਿਣਤੀ ਦੇ ਵਿੱਚ, ਨਾਨ ਸਟਾਪ ਕੰਮ ਹੀ ਆ, ਠੀਕ ਆ ਜੀ। ਬਾਕੀ ਸੰਪਰਕ ਕਰਕੇ ਪੁੱਛ ਲਿਆ ਕਰੋ ਮੇਰਾ ਭਰਾ, ਆਏ ਨਵੇਂ ਨਗਾਂ ਬਾਰੇ ਡਿਟੇਲ ਦਿੰਦੇ ਰਿਹਾ ਕਰੋ ਵੀ ਮੱਝਾਂ ਵਹਿੜਾਂ ਚੰਗੀਆਂ ਚੰਗੀਆਂ ਖੜੀਆਂ ਹੁੰਦੀਆਂ ਨੇ ਇਹਨਾਂ ਕੋਲ, ਠੀਕ ਆ ਜੀ। ਸੋ ਮੁੱਲ ਬਾਰੇ ਪੁੱਛ ਲਿਆ ਕਰੋ ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।